ਪਰਮ ਸਤਿਕਾਰਯੋਗ ਪੰਜਾਬ ਵਾਸੀਓ, ਗੁਰੂ ਪਿਆਰੇ ਖਾਲਸਾ ਜੀ, ਪੰਜਾਬ ਦੀ ਧਰਤੀ ਦੇ ਉੱਤੇ ਸਕਾਈ ਨਿਊਜ਼ ਟੀਵੀ ਚੈਨਲ ਵੱਲੋਂ ਲਗਾਤਾਰ ਸਰਗਰਮੀਆਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ, ਬੜੀਆਂ ਸ਼ਲਾਘਾਯੋਗ ਸਰਗਰਮੀਆਂ ਨੇ। 2023 ਦਾ ਸਾਲ ਜਿਹੜਾ ਉਹ ਗੁਜ਼ਰ ਗਿਆ ਤੇ ਅੱਜ 2024 ਦਾ ਸਾਲ ਜਿਹੜਾ ਉਸ ਦੇ ਮੁਬਾਰਕਬਾਦ ਦਿੰਦਾ ਹੋਇਆ ਸਮੁੱਚੇ ਟੀਵੀ ਚੈਨਲ ਦੇ ਪ੍ਰਬੰਧਕਾਂ ਨੂੰ, ਸਮੁੱਚੀ ਟੀਮ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਦੁਨੀਆ ਅੰਦਰ ਵਸਦੀ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਮੇਰੀ ਹਾਰਦਿਕ ਮੁਬਾਰਕਬਾਦ ਏ। ਤੇ ਇਹ ਜਿਹੜਾ ਨਵਾਂ ਸਾਲ ਏ ਤੁਹਾਡੇ ਸਾਰਿਆਂ ਲਈ ਬੜਾ ਹੀ ਸਤਿਕਾਰ ਭਰਿਆ ਹੋਵੇ, ਤੁਸੀਂ ਢੇਰ ਸਾਰੀਆਂ ਤਰੱਕੀਆਂ ਕਰੋ। ਇਹੋ ਹੀ ਆਸ ਕਰਦਾ ਹੋਇਆ ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫਿਰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।